Amar Singh Chamkila ਦੇ ਜੱਦੀ ਪਿੰਡ ਪਹੁੰਚੇ ਹਾਂ, ਜੱਦੀ ਘਰ ਦਿਖਾਵਾਂਗੇ ਅਤੇ ਮਿਲਾਵਾਂਗੇ ਉਹਨਾਂ ਦੀ ਪਤਨੀ ਨਾਲ। ਸਮਾਧ ਹੈ Chamkila AmarJot ਦੀ, ਜਿੱਥੇ Chamkila ਅਤੇ AmarJot ਦਾ ਦਾਹ ਸੰਸਕਾਰ ਕੀਤਾ ਗਿਆ ਸੀ ਅਤੇ ਇੱਥੇ ਕਾਫੀ ਜ਼ਿਆਦਾ ਜਿਹੜੇ ਨਿਸ਼ਾਨ ਜੋ ਪੁਰਾਣੇ ਸਮੇਂ ਦੇ ਨੇ ਉਹ ਰੱਖੇ ਗਏ ਨੇ। ਇਹਨਾਂ ਮਹਾਂਪੁਰਖਾਂ ਨੇ ਅਮਰ ਸਿੰਘ ਚਮਕੀਲਾ ਜੀ ਦੀ ਮਾਤਾ ਨੂੰ ਵਰ ਦਿੱਤਾ ਸੀ ਕਿ ਤੇਰੇ ਪੁੱਤ ਦਾ ਨਾਮ ਰਹਿੰਦੀ ਦੁਨੀਆ ਤੱਕ ਰਹੇਗਾ। ਇਹ ਅਮਰ ਸਿੰਘ ਚਮਕੀਲਾ ਜੀ ਦੇ ਉਸ ਸਮੇਂ ਦੇ ਖਾਸ ਮਿੱਤਰ ਅਤੇ ਗਵਾਂਢੀ ਵੀ ਰਹੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਦੁੱਗਰੀ ਅਮਰ ਸਿੰਘ ਚਮਕੀਲੇ ਦਾ ਜੱਦੀ ਪਿੰਡ, ਜੋ ਅੱਜ ਕੱਲ੍ਹ ਲੁਧਿਆਣੇ ਦੇ ਵਿੱਚ ਪੈਂਦਾ ਹੈ, ਪੰਜਾਬ ਦੇ ਵਿੱਚ ਪੈਂਦਾ ਹੈ, ਉੱਥੇ ਪਹੁੰਚੇ ਹਾਂ। ਇਹ ਜੋ ਸ਼ਮਸ਼ਾਨ ਘਾਟ ਦੇ ਵਿੱਚ ਆਪਾਂ ਪਹੁੰਚੇ ਹਾਂ, ਸਾਹਮਣੇ ਅਮਰ ਸਿੰਘ ਚਮਕੀਲਾ ਅਤੇ AmarJot ਦੀ ਜੋ ਸਮਾਧ ਬਣਾਈ ਗਈ ਹੈ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਉਸ ਸਮੇਂ ਦੇ ਵਿੱਚ ਸਮਾਧ Chamkila AmarJot. ਟਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ, ਚਮਕੀਲਾ ਸਾਹਿਬ ਦੇ ਲਿਖੇ ਇਹ ਬੋਲ ਜੋ ਉੱਪਰ ਲਿਖੇ ਹੋਏ ਨੇ। ਹੈਪੀ ਨਿਊ ਇਅਰ ਲਿਖਿਆ, ਇਹ ਸਮਾਧ ਹੈ ਚਮਕੀਲਾ ਜੀ ਦੀ ਅਤੇ AmarJot ਦੀ। ਉਸ ਸਮੇਂ ਦੇ ਪੁਰਾਣੇ ਪੋਸਟਰ ਵੀ ਲਗਾਏ ਗਏ ਨੇ। ਦੋਸਤੋ, ਇੱਥੇ ਮੇਲਾ ਵੀ ਲੱਗਦਾ ਹੁੰਦਾ, ਉਹ ਵੀ ਤੁਹਾਨੂੰ ਦੱਸਾਂਗੇ ਕਿ ਕਦੋਂ ਮੇਲਾ ਲੱਗਦਾ। ਕਾਫੀ ਕਲਾਕਾਰ ਇਕੱਠੇ ਹੁੰਦੇ ਨੇ। ਇਹ ਉਸ ਸਮੇਂ ਦੀਆਂ ਪੁਰਾਣੀਆਂ ਯਾਦਾਂ, ਪੁਰਾਣੀਆਂ ਫੋਟੋਆਂ, ਇਹ ਅਖਬਾਰ ਦੀਆਂ ਕਟਿੰਗਾਂ ਜਾਂ ਉਹਨਾਂ ਦੇ ਬੋਲ ਜੋ ਲਿਖੇ ਗਏ ਨੇ, ਇਸ ਤਰ੍ਹਾਂ ਦੀਆਂ ਜਿਹੜੀਆਂ ਯਾਦਾਂ ਉਹਨਾਂ ਦੀਆਂ ਰੱਖੀਆਂ ਗਈਆਂ ਨੇ ਇੱਥੇ। ਇਹ ਇੱਕ ਤਸਵੀਰ ਲਾਈ ਗਈ ਹੈ ਵੱਡੀ ਪੁਰਾਣੀ ਅਮਰ ਸਿੰਘ ਚਮਕੀਲਾ ਤੇ AmarJot ਜੀ ਦੀ। ਇਹ ਸਾਹਮਣੇ ਜਿਵੇਂ ਇਹ ਪੁਰਾਣੇ ਉਸ ਸਮੇਂ ਦੇ ਅਖਾੜੇ, ਯਾਦਾਂ AmarJot ਚਮਕੀਲਾ ਸਾਹਿਬ ਦੀਆਂ ਲਿਖਿਆ ਗਿਆ ਤੇ ਇਹ ਉਸ ਉਸ ਸਮੇਂ ਦੇ ਜਿਹੜੇ ਨਿਸ਼ਾਨ ਨੇ। ਤੇ ਸਾਹਮਣੇ ਚਮਕੀਲਾ ਜੀ ਦੇ ਮਾਤਾ ਜੀ ਕਰਤਾਰ ਕੌਰ ਨੂੰ ਇਸ ਬਾਬਾ ਜੀ ਨੇ ਕਿਹਾ ਸੀ ਕਿ ਤੇਰੇ ਘਰ ਇੱਕ ਪੁੱਤਰ ਪੈਦਾ ਹੋਵੇਗਾ ਜਿਸ ਦਾ ਨਾਮ ਰਹਿੰਦੀ ਦੁਨੀਆ ਤੱਕ ਰਹੇਗਾ। ਸੋ ਆਪਾਂ ਦੇਖਦੇ ਹੀ ਹਾਂ ਕਿ ਰਹਿੰਦੀ ਦੁਨੀਆ ਤੱਕ ਵਾਕਈ ਅਮਰ ਸਿੰਘ ਚਮਕੀਲਾ ਜੀ ਦਾ ਜਿਹੜਾ ਨਾਮ ਹੈ ਉਹ ਅੱਜ ਵੀ ਗੂੰਜ ਰਿਹਾ, ਅੱਜ ਵੀ ਹਮੇਸ਼ਾ ਦੀ ਮਤਲਬ ਹਮੇਸ਼ਾ ਲਈ ਜਿਹੜਾ ਅਮਰ ਹੋ ਗਿਆ। ਤਾਂ ਆਓ ਫਿਰ ਆਪਾਂ ਬਾਕੀ ਜੇ ਹੋ ਸਕਿਆ ਤਾਂ ਕੋਸ਼ਿਸ਼ ਕਰਾਂਗੇ ਕਿ ਅਮਰ ਸਿੰਘ ਚਮਕੀਲਾ ਜੀ ਦੀ ਜੋ ਵਾਈਫ ਨੇ ਉਹ ਉਹਨਾਂ ਨਾਲ ਗੱਲਬਾਤ ਕਰੀ ਜਾ ਸਕੇ। ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨਾਲ ਗੱਲਬਾਤ ਵੀ ਕਰਵਾਵਾਂਗੇ ਤੁਹਾਡੀ। ਬਾਕੀ ਅਮਰ ਸਿੰਘ ਚਮਕੀਲਾ ਜੀ ਦੇ ਮਿੱਤਰ ਅਤੇ ਉਹਨਾਂ ਦੇ ਗੁਆਂਢੀ ਵੀ ਨੇ ਉਹ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਜੋ ਸ਼ਮਸ਼ਾਨ ਘਾਟ ਦਾ ਦ੍ਰਿਸ਼ ਹੈ ਉਹ ਦਿਖਾ ਦਈਏ। ਕੁਝ ਇਸ ਤਰ੍ਹਾਂ ਦਾ ਜਿਹੜਾ ਸ਼ਮਸ਼ਾਨ ਘਾਟ ਬਣਿਆ ਹੋਇਆ ਜੋ ਦੁੱਗਰੀ ਪਿੰਡ ਦਾ ਹੈ, ਤੁਹਾਨੂੰ ਦਿਖਾ ਰਹੇ ਹਾਂ। ਆਓ ਤੁਹਾਡਾ ਫਿਰ ਬਹੁਤਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਉਹ ਜਿਹੜੇ ਅਮਰ ਸਿੰਘ ਚਮਕੀਲਾ ਜੀ ਦੇ ਮਿੱਤਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਵਾ ਦਿੰਦੇ ਹਾਂ। ਅੰਕਲ ਜੀ, ਇਹ ਸਮਾਧ ਹੈ ਜੀ?
ਹਾਂਜੀ ਹਾਂਜੀ
ਅੱਛਾ, ਇਹ ਮਤਲਬ ਮੇਲਾ ਵੀ ਲੱਗਦਾ ਹੁੰਦਾ ਕਹਿੰਦੇ ਉਰੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕਦੋਂ ਲੱਗਦਾ ਹੁੰਦਾ ਜੀ?
ਅੱਠ ਮਾਰਚ ਨੂੰ।
ਅੱਠ ਮਾਰਚ ਨੂੰ।
ਹਾਂਜੀ।
ਕੀ ਜਦੋਂ ਮੇਲੇ ਵੇਲੇ ਕੀ ਕੁਛ ਹੁੰਦਾ ਹੁੰਦਾ?
ਬਹੁਤ ਗੀਤਕਾਰ ਆਉਂਦੇ ਨੇ, ਆਪ ਆਪਣੇ ਗੀਤ ਗਾਉਂਦੇ ਨੇ।
ਅੱਛਾ, ਕਲਾਕਾਰ ਆਉਂਦੇ ਨੇ, ਸਟੇਜ ਲੱਗਦੀ ਹੈ।
ਹਾਂ ਹਾਂਜੀ ਹਾਂ।
ਕਿਹੜੇ ਕਿੱਥੇ ਜਾਂਦਾ ਮੇਲਾ?
ਆ ਮੇਲਾ ਖਾਲੀ ਜਗ੍ਹਾ ਦੇਖ ਕੇ ਲਾ ਦੇ, ਕਦੇ ਇੱਧਰ ਲਾ ਦੇ, ਕਦੇ ਇੱਧਰ ਲਾ ਦੇ, ਖਾਲੀ ਜਗ੍ਹਾ ਦੀ ਆ।
ਆ ਜਿੱਥੇ ਬਾਵਾ। ਅੱਛਾ, ਇਕੱਠ ਕਿੰਨਾ ਕੁ ਹੁੰਦਾ?
ਘੱਟ ਬਾਹਲਾ ਹੁੰਦਾ ਜੀ।
ਵਾਹਵਾ ਇਕੱਠ ਹੁੰਦਾ।
ਹਾਂ।
ਅੱਛਾ, ਅਮਰ ਅਮਰ ਸਿੰਘ ਚਮਕੀਲੇ ਦਾ ਜਿਹੜਾ ਘਰ ਹੈਗਾ ਜੱਦੀ, ਉਹ ਕਿੱਥੇ ਜੇ?
ਆ ਪਿੰਡ 'ਚ ਆ ਜੀ, ਪਿੰਡ ਪਿੰਡ ਜਾ ਸਿੱਧੀ ਸੜਕ ਜਾ ਗਈ ਆ।
ਪਿੰਡ 'ਚ ਕਿਹੜੇ ਪਾਸੇ ਜਿਹਨੂੰ ਹੈ? ਹਾਂ, ਅੱਗੇ ਜਾ ਕੇ।
ਹਾਂਜੀ ਹਾਂਜੀ।
ਅੱਛਾ, ਉਹ ਗੈਸ ਏਜੰਸੀ ਕੋਲੇ ਤਾਂ ਨਹੀਂ?
ਗਾਹੇ ਤਾਂ ਇੱਥੇ ਬਹੁਤ ਦੂਰ ਆ, ਉਹ ਦੂਰ ਹੀ ਆ।
ਅੱਛਾ, ਉਰਾਂ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਇਹ ਤਾਂ ਮਾਂ ਬਣ ਗਏ ਮਹੱਲੇ।
ਹਾਂ,
ਆਹ ਮਹੱਲਾ ਹਿੰਮਤ ਨਗਰ, ਉਹ ਪ੍ਰੀਤ ਨਗਰ, ਪਿੰਡ ਦੁੱਗਰੀ ਪਿੱਛੇ ਆ।
ਅੱਛਾ, ਜਿਹੜਾ ਉਹਦਾ ਮਹ- ਮ- ਜਿਹੜਾ ਚਮਕੀਲੇ ਦਾ ਘਰ ਪੈਂਦਾ ਜੱਦੀ, ਉਹ ਕਿਹੜੇ ਮਹੱਲੇ 'ਚ ਪੈਂਦਾ?
ਆਪ ਪਿੰਡ ਦੁੱਗਰੀ ਚ।
ਦੁੱਗਰੀ 'ਚ।
ਹਾਂਜੀ।
ਕਿਹੜੇ ਮਹੱਲੇ 'ਚ?
ਮਹੱਲਾ ਕੋਈ ਨਹੀਂ, ਮੈਂ ਪਿੰਡ ਦੁੱਗਰੀ ਚ ਹੀ ਪੈਂਦਾ।
ਅੱਛਾ, ਪਿੰਡ ਦੁੱਗਰੀ 'ਚ ਹੀ ਪੈਂਦਾ ਹੈ। ਅੱਛਾ, ਇਹ ਜਿਹੜੀ ਜਗ੍ਹਾ ਬਣਾਈ ਹੋਈ ਹੈ, ਜਿਵੇਂ ਆ ਹੋਰ ਚੀਜ਼ਾਂ ਨੇ, ਇੱਕ ਸਪੈਸ਼ਲ ਬਸ ਉਰੇ, ਹੋਰ ਤਾਂ ਨਹੀਂ ਕੁਝ ਹੁੰਦਾ? ਜਿਵੇਂ ਉਹ ਐਂ ਲੱਗਦਾ ਜਿਵੇਂ ਪਿੱਛੇ ਕਬਰਾਂ ਹੋਣ।
ਇਹ ਸ਼ਮਸ਼ਾਨ ਘਾਟ ਹੈ ਜੀ।
ਸ਼ਮਸ਼ਾਨ ਘਾਟ ਹੈ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਸੰਸਕਾਰ ਇੱਥੇ ਹੀ ਹੁੰਦੇ ਸੀ।
ਅੱਛਾ ਅੱਛਾ, ਇੱਥੇ ਸੰਸਕਾਰ ਹੋਇਆ ਸੀਗਾ Chamkila ਸਾਹਿਬ ਦਾ।
ਹਾਂਜੀ ਹਾਂਜੀ, ਪਹਿਲਾਂ ਸੰਸਕਾਰ ਇੱਥੇ ਹੀ ਹੁੰਦੇ ਸੀ। ਇੰਨੀ ਜਗ੍ਹਾ ਲੋਕਾਂ ਨੇ ਕਬਜ਼ੇ ਕੀਤੀ ਸੀ, ਫਿਰ ਕਬਜ਼ੇ ਕਢਾਈ ਛੜਾਈ ਆ, ਚਾਰ ਦੀਵਾਰੀ ਕਰਦੇ ਚਾਰੇ ਪਾਸੇ ਹੀ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਓਕੇ ਓਕੇ,
ਹਾਂਜੀ, ਫਿਰ ਉਹ ਸਾਡਾ ਉੱਥੇ ਬਣਾ ਦਾ ਸੰਸਕਾਰ ਨੂੰ।
ਠੀਕ ਹੈ। ਹੁਣ ਮਤਲਬ ਜਦੋਂ ਕੋਈ ਇੱਥੇ ਦਾ ਜੋ ਵੀ ਕੋਈ ਉਹ ਹੁੰਦਾ ਹੈ, ਮਤਲਬ ਕਿ ਦਾਹ ਸੰਸਕਾਰ ਕਿਸੇ ਦਾ ਵੀ ਹੁੰਦਾ, ਉਹ ਇੱਥੇ ਹੀ ਹੁੰਦਾ?
ਹਾਂਜੀ ਹਾਂਜੀ, ਪਿੰਡ ਦੁੱਗਰੀ ਦੇ ਬੰਦੇ ਖਾਸ ਕਰ, ਬਾਹਰਲੇ ਨਹੀਂ ਆਉਂਦੇ, ਪਿੰਡ ਦੁੱਗਰੀ ਦੇ ਹੀ।
ਹਾਂ ਹਾਂ ਹਾਂ। ਅੱਛਾ, ਦੁੱਗਰੀ ਦੇ ਦਾ ਉਰੇ ਹੁੰਦਾ, ਠੀਕ ਹੈ।
ਹਾਂਜੀ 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 ਹਾਂਜੀ।
ਸ਼ਮਸ਼ਾਨ ਘਾਟ ਹੈ ਮਤਲਬ ਜਿੱਥੇ ਸਮਾਧ ਬਣੀ ਹੋਈ ਹੈ, ਇੱਥੇ ਦਾਹ ਸੰਸਕਾਰ ਹੋਇਆ ਹੋਊਗਾ Chamkila ਸਾਹਿਬ।
ਇਹ ਇੱਥੇ ਸੰਸਕਾਰ ਹੋਇਆ ਸੀਗਾ ਜੀ।
ਅੱਛਾ, ਤੁਸੀਂ ਦੇਖਿਆ ਜੀ Chamkila?
ਮੇਰਾ ਗੁਆਂਢੀ ਸੀ, ਮੇਰੇ ਤਾਂ ਹਰ ਵਕਤ ਨਾਲ ਰਹਿੰਦਾ ਸੀ।
ਅੱਛਾ, ਤੇ ਕਿਵੇਂ ਦਾ ਸੁਭਾਅ ਸੀ ਅਮਰ ਸਿੰਘ ਚਮਕੀਲੇ ਦਾ ਫਿਰ?
ਐ Chamkila ਸੁਭਾਅ, ਮੈਂ ਕਹਿੰਦਾ ਜਿੰਨੀ ਗਊ ਹੈ ਉਹ ਗਊ ਗਊ ਦਾ ਬਹੁਤ ਵਧੀਆ ਸੁਭਾਅ ਸੀ ਉਹਦਾ।
ਹਾਂ। ਅੱਛਾ, ਤੇ ਫਿਰ ਕਿੰਨਾ ਚਿਰ ਤੋਂ, ਮਤਲਬ ਕਿੰਨਾ ਚਿਰ ਜਿਉਂਦਾ ਰਿਹਾ, ਤੁਸੀਂ ਕਿੰਨਾ ਚਿਰ ਉਹਦੇ ਨਾਲ ਰਹੇ ਹੋ, ਜਾਂ ਕੋਈ ਗੱਲਬਾਤ Chamkila ਸਾਹਿਬ ਦੀ ਸੁਣਾਓ ਫਿਰ।
ਮੈਂ ਵਿਆਹ ਵੇਖੋ, ਆਹ ਮਕਾਨ ਇਹਦੇ, ਇੱਕ ਮਕਾਨ ਛੱਡ ਕੇ ਨਾਲ ਦਾ ਚਮਕੀਲੇ ਦਾ ਸੀ।
ਅੱਛਾ
ਇਹ ਮੇਰੇ ਕੋਲ ਹੀ ਆਉਂਦਾ ਉੱਠਦਾ ਬਹਿੰਦਾ ਸੀ।
ਅੱਛਾ
ਇਹਨੂੰ ਸੀਗੀ ਥੋੜ੍ਹੀ ਸਿਗਰਟ ਬੀੜੀ ਪੀਣ ਦੀ ਆਦਤ, ਆ ਕੇ ਮੇਰੇ ਮੇਰੇ ਕੋਲ ਪੀਂਦਾ ਸੀ ਆ ਕੇ।
ਅੱਛਾ, ਸਿਗਰਟ ਬੀੜੀ ਪੀਂਦਾ ਸੀਗਾ। ਹਾਂ ਹਾਂ ਹਾਂ।
ਹਾਂਜੀ।
ਤੇ ਗਾ ਗਾਇਕੀ ਫਿਰ ਕਦੋਂ ਸਿੱਖੀ ਇਹਨੇ, ਕਿੱਥੋਂ ਸਿੱਖੀ ਸੀ?
ਗਾਇਕੀ ਜੀ ਪਹਿਲਾਂ ਇਹ ਕਰਦਾ ਡਰਾਮੇ, ਪੂਰਨ ਭਾਰਤ ਦਾ ਡਰਾਮਾ ਕਰਦਾ, ਪੂਰਨ ਭਾਰਤ ਆਪ ਬਣਦਾ ਸੀ।
ਅੱਛਾ, ਠੀਕ ਹੈ।
ਉਸ ਤੋਂ ਬਾਅਦ ਫਿਰ ਛਿੰਦੇ ਦੀ ਬਾਂਹ ਫੜ ਲਈ ਇਹਨੇ, ਛਿੰਦੇ ਦਾ ਫਿਰ ਚੇਲਾ ਬਣ ਗਿਆ।
ਹਾਂ ਹਾਂ ਹਾਂ। ਅੱਛਾ,
ਛਿੰਦੇ ਦੇ ਬਾਅਦ ਫਿਰ ਕਲਾਕਾਰੀ ਹੈ।
ਇਹਦਾ ਮਤਲਬ ਕਿ ਜਿਹੜਾ ਪਹਿਲਾ ਵਿਆਹ ਉਹ ਕਦੋਂ ਕੁ ਹੋਇਆ ਸੀਗਾ?
ਪਹਿਲਾ ਵਿਆਹ ਤਾਂ ਮੇਰਾ ਖਿਆਲ ਜੀ ਹੋ ਗਏ ਤੀਹ ਸਾਲ ਹੋ ਗਏ ਵਿਆਹ ਹੋਏ ਨੂੰ।
ਉਹ ਘਰ ਵਾਲੀ ਜਿਉਂਦੀ ਹੈਗੀ ਹਜੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਮਤਲਬ ਹੋਰ ਜਿਵੇਂ ਪਿੰਡ 'ਚ ਕਿਵੇਂ ਸੀਗਾ Chamkila ਸਾਹਿਬ ਵੀ, ਜਿਵੇਂ ਇੱਕ ਤੁਸੀਂ ਕਹਿ ਰਹੇ ਹੋ ਵੀ ਮਿਲਵਰਤਨ ਸੀਗਾ, ਵੀ ਕਿਵੇਂ ਦਾ ਸੁਭਾਅ ਜਿਹਾ ਸੀਗਾ ਵੀ?
ਹਾਂ ਹਾਂ, ਸੁਭਾਅ ਇਹਦਾ ਬਹੁਤ ਖੁਸ਼ਦਿਲ ਸੁਭਾਅ ਸੀ, ਬਹੁਤ ਖੁਸ਼ਦਿਲ।
ਅੱਛਾ
ਸਾਡੇ ਪਿੰਡ ਦੇ ਖਾੜੇ ਦੋ ਲਾਏ ਨੇ।
ਅੱਛਾ, ਬਹੁਤ ਘੈਂਟ ਸੀਗਾ। ਕਹਿੰਦੇ ਕਹਿੰਦੇ ਇਕੱਠ ਬਹੁਤ ਹੁੰਦਾ ਸੀ ਜਦੋਂ Chamkila ਸਾਹਿਬ ਅਖਾੜਾ ਲਾਉਂਦੇ ਸੀ।
ਹਾਂਜੀ, ਕਸਬਾ, ਹਾਂਜੀ ਹਾਂਜੀ ਹਾਂਜੀ, ਬਹੁਤ ਇਕੱਠ ਹੁੰਦਾ ਸੀ।
ਹਾਂ।
ਸਾਡੇ ਪਿੰਡ ਦੇ ਸਰਪੰਚ ਦੇ ਮੁੰਡੇ ਦਾ ਵਿਆਹ ਸੀ, ਉਹਦੇ ਵਿਆਹ ਨੂੰ ਪਹਿਲਾਂ ਕਹਿੰਦੇ ਵੀ ਤੇਰੇ ਉੱਤੇ ਖਾੜਾ ਤੇ ਉੱਤੇ ਲਵਾਉਣਾ।
ਅੱਛਾ ਅੱਛਾ, ਇਹ ਇਹ ਗੱਲ ਸੱਚੀ ਆ, ਕਹਿੰਦੇ ਵੀ ਜਦੋਂ Chamkila ਸਾਹਿਬ ਦਾ ਅਖਾੜਾ ਬੁੱਕ ਕਰਾਉਂਦੇ ਸੀ, ਲੋਕ ਪਹਿਲਾਂ ਪੁੱਛਦੇ ਸੀ ਭਾਈ ਕਿਹੜੀ ਤਰੀਕ ਨੂੰ ਉਹ ਤੂੰ ਉਸ ਤਰੀਕ ਦਾ ਵਿਆਹ ਰੱਖਾਂਗੇ ਅਸੀਂ।
ਹਾਂ ਹਾਂ ਹਾਂ, ਇਹ ਗੱਲ ਸੱਚੀ ਆ।
ਅੱਛਾ, ਠੀਕ ਹੈ। ਤੇ ਉਹ ਉੱਦਾਂ ਵੀ ਸਮਾਧ ਦੇਖਣ ਲੋਕ ਕਿੰਨੇ ਕੁ ਆਉਂਦੇ ਆਉਂਦੇ ਜਾਂਦੇ ਨੇ ਉਰੇ?
ਬਹੁਤ ਆਉਂਦੇ ਜਾਂਦੇ, ਬਹੁਤ ਆਉਂਦੇ।
ਅੱਛਾ,
ਪਾਕਿਸਤਾਨ ਚੋਂ ਆਏ ਲੋਕ ਸਮਾਧ ਦੇਖਣ।
ਪਾਕਿਸਤਾਨ ਚੋਂ।
ਹਾਂਜੀ, ਦੋ ਬੱਚੇ ਨਾਲ, ਦੋ ਆਪ।
ਅੱਛਾ, ਹਾਂ, ਠੀਕ ਹੈ ਠੀਕ ਹੈ ਜੀ।
ਮੈਂ ਬੱਚਾ ਲੈ ਕੇ ਨਾ ਉਹ ਮੋਬਾਇਲ ਤੇ ਉਹ ਗੀਤ ਵੀ ਭਰੇ ਚਮਕੀਲੇ ਦੇ, ਟੱਕਾ ਟੱਕਾ ਖੜ ਕੇ।
ਅੱਛਾ ਅੱਛਾ ਅੱਛਾ, ਇਹ ਫਿਰ ਉਰੇ ਦੇਖਭਾਲ ਹੁਣ ਕੌਣ ਕਰ ਰਿਹਾ?
ਹਾਂਜੀ। ਦੇਖ ਭਾਜੀ, ਸਾਡੇ ਜੱਦੀ ਪਿੰਡ ਦਾ ਉਹ ਇੱਟਾਂ ਹੁਣ ਕੱਲ੍ਹ ਪਰਸੋਂ ਲਾਈਆਂ ਨੇ, ਪਹਿਲਾਂ ਕੱਚਾ ਹੀ ਸਾਰਾ ਹੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਅੱਛਾ, ਗਾਇਕੀ ਤੋਂ ਪਹਿਲਾਂ Chamkila ਸਾਹਿਬ ਕੀ ਕਰਦੇ ਸੀ ਫਿਰ?
ਗਾਇਕੀ ਬਾਅਦ ਚ ਮੱਝਾਂ ਵਿਚਾਰੀਆਂ ਨੇ।
ਗਾਇਕੀ ਤੋਂ ਪਹਿਲਾਂ ਘਰੇ ਜਿਵੇਂ ਅਮੀਰੀ ਸੀਗਾ, ਗਰੀਬੀ ਸੀ?
ਹਾਂਜੀ, ਫੈਕਟਰੀ 'ਚ ਵੀ ਕੰਮ ਕੀਤਾ, ਫੈਕਟਰੀ 'ਚ ਵੀ ਕੰਮ ਕੀਤਾ।
ਅੱਛਾ, ਘਰੇ ਗਰੀਬੀ ਸੀ ਜਾਂ ਅਮੀਰੀ ਸੀ?
ਹਾਂਜੀ, ਗਰੀਬੀ ਬਹੁਤ, ਗਰੀਬੀ ਸੀ, ਗਰੀਬੀ ਬਹੁਤ ਸੀ।
ਅੱਛਾ ਅੱਛਾ,
ਗਰੀਬੀ ਤੋਂ ਜਿੰਨੀ ਕਹਿ ਦੋ ਉਨੀ।
ਫਿਰ ਉੱਠਿਆ ਮਾਂ ਦਾ ਸ਼ੇਰ ਫਿਰ ਹੈਂ, ਫਿਰ ਚੱਕਤੀ ਗਰੀਬੀ।
ਹਾਂਜੀ ਹਾਂਜੀ ਹਾਂ।
ਅੱਛਾ, ਇੱਕ ਕਹਿੰਦੇ ਵੀ ਉਹ ਸੀਗਾ ਜਿਹੜੇ Chamkila ਸਾਹਿਬ ਦੀ ਮਾਤਾ ਨੂੰ ਕਿਸੇ ਸੰਤ ਨੇ ਬਚਨ ਕਰੇ ਸੀਗੇ।
ਹਾਂ, ਉਹ ਬਦਲ ਪੜਿਆ ਹੋਣਾ ਤਾਂ ਅੰਦਰ।
ਹਾਂ ਹਾਂ, ਉਹ ਕੀ ਕੀ ਬਚਨ, ਕਿਵੇਂ ਕੀ ਗੱਲਬਾਤ ਸੀ?
ਉਹ ਸਾਡੇ ਸੰਤ ਇੱਥੇ ਬਹੁਤ ਚਿਰ ਪੁਰਾਣੇ ਰਹੇ ਨੇ, ਘੱਟੋ ਘੱਟ ਪੰਜਾਹ ਸੱਠ ਸਾਲ ਰਹੇ ਹੋਣਗੇ ਇੱਥੇ।
ਅੱਛਾ ਅੱਛਾ ਅੱਛਾ
ਉਹਨਾਂ ਗਿਆਨ ਦਾ ਨਹੀਂ ਪਤਾ ਵੀ ਹੈਗੇ ਆ ਕਿ ਨਹੀਂ ਹੈਗੇ, ਗਿਆਨ ਦਾ ਕੋਈ ਪਤਾ ਨਹੀਂ ਉਹਨਾਂ ਦਾ।
ਹਾਂ, ਅੱਛਾ, ਉਹਨਾਂ ਨੇ ਬਚਨ ਕਰੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ ਮਤਲਬ ਕਿ ਤੁਹਾਡੀ ਉਮਰ Chamkila ਸਾਹਿਬ ਤੋਂ ਕਿੰਨੀ ਕੁ ਵੱਡੀ ਜਾਂ ਛੋਟੀ?
ਮੇਰੇ ਤੇ ਛੇ ਸਾਲ ਛੋਟਾ ਸੀ।
ਛੋਟਾ ਸੀਗਾ, ਠੀਕ ਹੈ। ਮਤਲਬ ਵਧੀਆ ਮਿਲ ਵਰਤਣਾ ਹੈ, ਵਧੀਆ ਘੈਂਟ ਬੰਦਾ ਸੀ।
ਹਾਂ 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 ਜੀ, ਹਾਂ ਜੀ।
ਫਿਰ ਯਾਦ ਨਹੀਂ ਆਇਆ Chamkila, ਯਾਦ ਨਹੀਂ ਆਉਂਦਾ ਤੁਹਾਨੂੰ?
ਮੇਰਾ ਜੀ ਛਿਆਨਵੇਂ ਸਤਾਨਵੇਂ 'ਚ ਐਕਸੀਡੈਂਟ ਹੋ ਗਿਆ ਜੀ।
ਅੱਛਾ
ਆਹ ਲੱਤਾਂ ਮੇਰੀਆਂ ਦੋਨੇ ਟੁੱਟ ਗਈਆਂ।
ਅੱਛਾ ਅੱਛਾ ਅੱਛਾ।
ਉਹ ਮੈਂ ਕੋਈ ਕੰਮ ਨਹੀਂ ਕਰਦਾ, ਕਿਸੇ ਭੈਣ ਭਾਈ ਕੋਲ ਨਹੀਂ ਬਹਿੰਦਾ, ਆ ਕੇ ਇੱਥੇ ਝਾੜੂ ਪੋਚਾ ਮਾਰ ਕੇ ਇੱਥੇ ਹੀ ਬੈਠੇ।
ਹਾਂ, ਅੱਛਾ, ਇੱਥੇ ਹੀ ਬੈਠੇ ਰਹਿੰਦੇ ਹੋ, ਠੀਕ।
ਚਾਹ ਮੈਂ ਦੁੱਧ ਪਾਈਆ ਕਰਾ ਲੈਣਾ, ਦੁੱਧ ਆ ਇੱਥੇ ਫੜਾ ਲੈਣਾ।
ਅੱਛਾ, ਇੱਥੇ ਹੀ ਰਹਿੰਦੇ ਹੋ ਪੱਕਾ?
ਹਾਂ ਹਾਂ ਜੀ। ਹੁਣ ਸ਼ਾਮ ਨੂੰ ਜਾਊਂ ਮੈਂ ਪੰਜ ਛੇ ਵਜੇ, ਫਿਰ ਰੋਟੀ ਪਾਣੀ ਖਾ ਲੈਣਾ।
ਹਾਂ, ਠੀਕ ਹੈ। ਅੱਛਾ, ਅਮਰ ਅਮਰ ਸਿੰਘ ਚਮਕੀਲੇ ਦੇ ਘ- ਪਰਿਵਾਰ ਚੋਂ ਕੋਈ ਮਿਲੂਗਾ ਘਰੇ ਜੇ ਗੱਲਬਾਤ ਕਰਨੀ ਹੋਵੇ?
ਉਹ ਜੀ ਪਰਿਵਾਰ 'ਚ ਉਹਦੇ ਘਰ ਵਾਲੀ ਹੈਗੀ, ਉਹਦੀਆਂ ਲੱਤਾਂ ਟੁੱਟ ਗਈ, ਲੱਤ ਟੁੱਟ ਗਈ ਉਹਦੀ।
ਹਾਂ। ਅੱਛਾ, ਹਾਂ ਹਾਂ।
ਇਹ ਪਤਾ ਡਿੱਗ ਪਈ ਜਾਂ ਕਿਵੇਂ ਹੋਈ ਕਿਵੇਂ ਨਹੀਂ, ਲੱਤ ਟੁੱਟੀ ਹੋਈ ਆ ਉਹਦੀ।
ਅੱਛਾ।
ਮਿਲਣਾ ਵਰਤਣਾ ਔਖਾ ਹੀ ਫਿਰ। ਇਹ ਤਾਂ ਉਹ ਪਈ ਉੱਤੇ ਆ, ਤਾਂ ਤਿੰਨ ਚਾਰ ਮੰਜ਼ਿਲਾਂ ਉੱਤੇ ਮਕਾਨ ਬਣਾਇਆ, ਉੱਤੇ ਪਈ ਆ।
ਹਾਂ ਹਾਂ ਹਾਂ।
ਉਹ ਵਿੱਚ ਇੱਕ ਵਾਰੀ ਗਿਆ ਮੈਂ ਤਾਂ ਚੜ੍ਹਨਾ ਬਹੁਤ ਮੁਸ਼ਕਲ ਹੋ ਗਿਆ ਮੈਨੂੰ।
ਅੱਛਾ। ਹਾਂਜੀ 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 ਹਾਂਜੀ।
ਚੱਲ ਹੁੰਦੇ ਲੱਤਾਂ ਟੁੱਟੀਆਂ ਤੁਰਦੇ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌ ਸੌ ਚੌਂਤੀ।